ਸੰਗਤ ਜੀ, ਚੰਗੇ ਦਿਨ ਆਉਣ ਤੋਂ ਪਹਿਲਾਂ ਸਾਨੂੰ ਉਸ ਪਰਮਾਤਮਾ ਵੱਲੋਂ ਕੁਝ ਅਜਿਹੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ, ਜਿਨ੍ਹਾਂ ਨਾਲ ਅਸੀਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਆਉਣ ਵਾਲੀ ਸਾਡੀ ਜ਼ਿੰਦਗੀ ਬਹੁਤ ਵਧੀਆ ਗੁਜ਼ਰਨ ਵਾਲੀ ਹੈ ਜੀ। ਸਮੁੱਚੀ ਸੰਗਤ ਹਮੇਸ਼ਾ ਉਸ ਪਰਮਾਤਮਾ ਵੱਲੋਂ ਇਹੀ ਕਾਮਨਾ ਕਰਦੀ ਹੈ ਕਿ ਸਾਡੀ ਜ਼ਿੰਦਗੀ ਹਮੇਸ਼ਾ ਚੰਗੀ ਚੱਲਦੀ ਰਹੇ, ਪਰ ਸੰਗਤ ਜੀ, ਇਹ ਕਦੇ ਵੀ ਸੰਭਵ ਨਹੀਂ ਹੁੰਦਾ ਜੀ। ਹਮੇਸ਼ਾ ਲਈ ਨਾ ਤਾਂ ਦੁੱਖ ਸਾਡੇ ਨਾਲ ਰਹਿੰਦੇ ਹਨ ਅਤੇ ਨਾ ਹੀ ਸੁੱਖ ਸਾਡੇ ਨਾਲ ਰਹਿੰਦੇ ਹਨ ਜੀ। ਜਿਵੇਂ ਜਨਮ ਅਤੇ ਮੌਤ ਹੈ, ਦਿਨ ਅਤੇ ਰਾਤ ਹੈ, ਉਸੇ ਤਰ੍ਹਾਂ ਹੀ ਪਰਮਾਤਮਾ ਨੇ ਸੁੱਖ ਅਤੇ ਦੁੱਖ ਦੋਨੇ ਸਾਡੀ ਝੋਲੀ ਪਾਏ ਹਨ ਜੀ। ਪਰ ਸੰਗਤ ਜੀ, ਇਸੇ ਤਰ੍ਹਾਂ ਹੀ ਕਈ ਅਜਿਹੇ ਦਿਨ ਵੀ ਆਉਂਦੇ ਹਨ ਜਿਨ੍ਹਾਂ ਵਿੱਚ ਕੁਝ ਅਜਿਹੀਆਂ ਅਣਚਾਹੀਆਂ ਘਟਨਾਵਾਂ ਹੋ ਜਾਂਦੀਆਂ ਹਨ, ਜਿਨ੍ਹਾਂ ਨਾਲ ਅਸੀਂ ਆਸਾਨੀ ਨਾਲ ਇਹ ਪਤਾ ਲਗਾ ਸਕਦੇ ਹਾਂ ਕਿ ਕਦੋਂ ਸਾਡੇ ਚੰਗੇ ਦਿਨ ਆਉਣ ਵਾਲੇ ਹਨ। ਅੱਜ ਤੁਹਾਨੂੰ ਅਜਿਹੇ 15 ਸੰਕੇਤ ਦੱਸਾਂਗੇ ਜਿਨ੍ਹਾਂ ਨਾਲ ਇਹ ਪੱਕਾ ਹੋ ਜਾਂਦਾ ਹੈ ਕਿ ਤੁਹਾਡੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਹਨ ਅਤੇ ਪੁਰਾਣੇ ਸਾਰੇ ਦੁੱਖਾਂ ਤੋਂ ਤੁਹਾਨੂੰ ਛੁਟਕਾਰਾ ਮਿਲਣ ਵਾਲਾ ਹੈ ਜੀ। ਸੰਗਤ ਜੀ, ਸਾਡੇ ਵੇਦਾਂ ਸ਼ਾਸਤਰਾਂ ਵਿੱਚ ਵੀ ਸਾਨੂੰ ਇਹੀ ਗਿਆਨ ਮਿਲਦਾ ਹੈ ਕਿ ਬੁਰਾ ਤੇ ਚੰਗਾ ਸਮਾਂ ਹਮੇਸ਼ਾ ਚੱਲਦੇ ਰਹਿੰਦੇ ਹਨ। ਜੇਕਰ ਤੁਸੀਂ ਬੁਰੇ ਵਕਤ ਨੂੰ ਹੁਣ ਤੱਕ ਆਪਣੇ ਸਰੀਰ ਉੱਪਰ ਹੰਢਾ ਚੁੱਕੇ ਹੋ ਤਾਂ ਤੁਹਾਡਾ ਚੰਗਾ ਸਮਾਂ ਵੀ ਜ਼ਰੂਰ ਆਵੇਗਾ ਜੀ। ਸੰਗਤ ਜੀ, ਚੰਗਾ ਸਮਾਂ ਤਾਂ ਹੱਸ ਕੇ ਬੀਤ ਜਾਂਦਾ ਏ, ਪਰ ਬੁਰਾ ਸਮਾਂ ਸਾਨੂੰ ਇਕੱਲਿਆਂ ਨੂੰ ਹੀ ਹੰਢਾਉਣਾ ਪੈਂਦਾ ਹੈ, ਕਿਉਂਕਿ ਬੁਰੇ ਸਮੇਂ ਵਿੱਚ ਦੋਸਤ, ਮਿੱਤਰ ਜਾਂ ਰਿਸ਼ਤੇਦਾਰ ਸਾਡਾ ਸਾਥ ਛੱਡ ਜਾਂਦੇ ਹਨ। ਸੰਗਤ ਜੀ, ਹੁਣ ਆਪਾਂ ਉਹਨਾਂ ਸੰਕੇਤਾਂ ਬਾਰੇ ਜਾਣਦੇ ਹਾਂ ਜਿਨ੍ਹਾਂ ਨਾਲ ਤੁਹਾਨੂੰ ਆਪਣੇ ਚੰਗੇ ਦਿਨ ਆਉਣ ਦੀ ਨਿਸ਼ਾਨੀ ਮਿਲਦੀ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬਿਓ ਜੀ। ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਉਸ ਪ੍ਰਕਿਰਤੀ ਤੋਂ ਸਾਨੂੰ ਇਹ ਮਿਲਦਾ ਹੈ ਕਿ ਜੇਕਰ ਤੁਹਾਡੀ ਜਾਗ ਅੰਮ੍ਰਿਤ ਵੇਲੇ ਖੁੱਲ੍ਹ ਜਾਂਦੀ ਹੈ, ਇਹ ਅਜਿਹਾ ਸੰਕੇਤ ਹੈ ਜੋ ਸਾਨੂੰ ਉਸ ਪਰਮਾਤਮਾ ਕੋਲੋਂ ਜ਼ਿਆਦਾਤਰ ਮਿਲਦਾ ਰਹਿੰਦਾ ਹੈ। ਪਰ ਸੰਗਤਾਂ ਇਸ ਸੰਕੇਤ ਬਾਰੇ ਕਦੇ ਵੀ ਜਾਣੂ ਨਹੀਂ ਹੁੰਦੀਆਂ। ਉਹ ਕਦੇ ਵੀ 10 ਮਿੰਟ moolmantar ਜੀ ਦਾ ਜਾਪ ਨਹੀਂ ਕਰਦੀਆਂ, ਜਿਨ੍ਹਾਂ ਕਰਕੇ ਅੱਗੇ ਮਿਲਣ ਵਾਲੇ ਸੰਕੇਤ ਵੀ ਉਹਨਾਂ ਨੂੰ ਸਮਝ ਨਹੀਂ ਆਉਂਦੇ ਜੀ। ਇਸੇ ਨਾਲ ਹੀ ਜੇਕਰ ਸਵੇਰੇ ਸਵੇਰੇ ਤੁਹਾਡੇ ਘਰ ਦੀ ਛੱਤ ਤੇ ਜਾਂ ਤੁਹਾਡੇ ਘਰ ਦੇ ਦਰਖਤ ਉੱਪਰ ਕਾਂ ਜਾਂ ਕੋਇਲ ਆ ਕੇ ਬੈਠਦੇ ਹਨ ਅਤੇ ਵਾਰ-ਵਾਰ ਆਪਣੀ ਆਵਾਜ਼ ਕੱਢਦੇ ਹਨ, ਤਾਂ ਇਹ ਚੰਗੇ ਦਿਨ ਆਉਣ ਦਾ ਸਭ ਤੋਂ ਵੱਡਾ ਸੰਕੇਤ ਮੰਨਿਆ ਜਾਂਦਾ ਹੈ। ਅਤੇ ਜੇਕਰ ਇਸ ਤੋਂ ਇਲਾਵਾ ਇਕੱਲਾ ਕਾਂ ਆ ਕੇ ਤੁਹਾਡੇ ਬਨੇਰੇ ਉੱਪਰ ਬੋਲੇ ਤਾਂ ਇਹ ਇਸ ਗੱਲ ਦਾ ਪ੍ਰਤੀਕ ਹੁੰਦਾ ਹੈ ਕਿ ਤੁਹਾਡੇ ਘਰ ਕੋਈ ਵੀ ਰਿਸ਼ਤੇਦਾਰ ਆਉਣ ਵਾਲਾ ਹੈ ਜੀ। ਸੰਗਤ ਜੀ, ਤੀਸਰਾ ਸੰਕੇਤ ਸਾਨੂੰ ਉਸ ਪਰਮਾਤਮਾ ਕੋਲੋਂ ਇਹ ਮਿਲਦਾ ਹੈ ਕਿ ਜੇਕਰ ਤੁਹਾਡੇ ਘਰ ਦੇ ਬਾਹਰ ਕੋਈ ਵੀ ਪਸ਼ੂ ਆਉਂਦਾ ਹੈ ਅਤੇ ਸਾਡੇ ਘਰ ਵੱਲ ਆਪਣੀ ਨਿਗਾਹ ਟਿਕਾ ਕੇ ਰੱਖਦਾ ਹੈ, ਭਾਵ ਕਿ ਉਹ ਸਾਡੇ ਘਰ ਦੇ ਮੁੱਖ ਦਰਵਾਜ਼ੇ ਵਿੱਚ ਆ ਕੇ ਖੜ੍ਹਾ ਰਹੇਗਾ। ਇਸ ਲਈ ਜੇਕਰ ਤੁਹਾਡੇ ਘਰ ਦੇ ਬਾਹਰ ਵੀ ਕੋਈ ਗਾਂ ਆ ਕੇ ਖੜ੍ਹ ਜਾਂਦੀ ਹੈ ਤਾਂ ਦੋ ਰੋਟੀਆਂ ਗੁੜ ਦੇ ਨਾਲ ਉਸ ਨੂੰ ਜ਼ਰੂਰ ਪਾਓ ਜੀ। ਇਸ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਅਸਮਾਨ ਨੂੰ ਛੂਹ ਲਵੇਗੀ ਜੀ। ਸੰਗਤ ਜੀ, ਅਗਲਾ ਸੰਕੇਤ ਕਿ ਜਦੋਂ ਵੀ ਤੁਸੀਂ ਆਪਣੀ ਫੈਮਿਲੀ ਨਾਲ ਕਿਤੇ ਵੀ ਜਾਂਦੇ ਹੋ ਤਾਂ ਜੇਕਰ ਤੁਹਾਨੂੰ ਰਸਤੇ ਵਿੱਚ ਕੋਈ ਸੱਪ, ਬਾਂਦਰ ਜਾਂ ਕਾਫੀ ਸਾਰੇ ਕੁੱਤਿਆਂ ਦਾ ਇਕੱਠ ਦਿਖਾਈ ਦਿੰਦਾ ਹੈ ਤਾਂ ਇਹ ਇਸ ਗੱਲ ਦਾ ਸੰਕੇਤ ਮੰਨਿਆ ਜਾਂਦਾ ਹੈ ਕਿ ਘਰ ਜਾਂਦੇ ਸਮੇਂ ਤੁਹਾਨੂੰ ਪੱਕਾ ਕੋਈ ਚੰਗੀ ਖਬਰ ਜ਼ਰੂਰ ਮਿਲੇਗੀ ਜੀ। ਅਗਲਾ ਸੰਕੇਤ ਸੰਗਤ ਜੀ, ਜੇਕਰ ਤੁਹਾਨੂੰ ਰਾਤ ਨੂੰ ਸੌਂਦੇ ਸਮੇਂ ਘਰ ਦੇ ਕਿਸੇ ਵੀ ਮੈਂਬਰ ਨੂੰ ਕਾਲਾ ਸੱਪ ਸੁਪਨੇ ਵਿੱਚ ਦਿਖਾਈ ਦਿੰਦਾ ਹੈ ਤਾਂ ਇਸ ਨੂੰ ਵੀ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਹੈ ਜੀ। ਇਸੇ ਨਾਲ ਹੀ ਜੇਕਰ ਸੰਗਤ ਜੀ ਸੁਪਨੇ ਵਿੱਚ ਤੁਹਾਨੂੰ ਕਿਸੇ ਵੀ ਵਿਅਕਤੀ ਦੀ ਕੋਈ ਲਾਸ਼ ਨਜ਼ਰ ਆਉਂਦੀ ਹੈ ਤਾਂ ਇਸ ਨੂੰ ਵੀ ਇੱਕ ਚੰਗਾ ਸੰਕੇਤ ਹੀ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਸੁਪਨੇ ਵਿੱਚ ਕਿਸੇ ਵੀ ਵਿਅਕਤੀ ਦੀ ਲਾਸ਼ ਦਾ ਦਿਖਣਾ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਦੀ ਲੰਮੀ ਉਮਰ ਕਰਦਾ ਹੈ ਜੀ। ਅਗਲਾ ਸੰਕੇਤ ਸੰਗਤ ਜੀ ਕਿ ਜੇਕਰ ਬਾਰਿਸ਼ ਦੇ ਸਮੇਂ ਵਿੱਚ ਸਾਨੂੰ ਸੂਰਜ ਦਿਖਾਈ ਦੇ ਦਿੰਦਾ ਹੈ, ਉਹ ਸਾਡੇ ਘਰ ਆਉਣ ਵਾਲੇ ਪੈਸੇ ਦਾ ਦ੍ਰਿਸ਼ਟੀਕੋਣ ਕਰਦਾ ਹੈ ਜੀ। ਭਾਵ ਕਿ ਜੇਕਰ ਮੀਂਹ ਪੈਂਦੇ ਵਿੱਚ ਸਾਨੂੰ ਸੂਰਜ ਦਿਖਾਈ ਦੇ ਦਿੰਦਾ ਹੈ ਤਾਂ ਬਹੁਤ ਜਲਦ ਇਕੱਠਾ ਧਨ ਸਾਡੇ ਘਰ ਵਿੱਚ ਪ੍ਰਵੇਸ਼ ਕਰਨ ਵਾਲਾ ਹੁੰਦਾ ਹੈ ਜੀ। ਇਸ ਦੇ ਨਾਲ ਹੀ ਸੰਗਤ ਜੀ, ਜੇਕਰ ਘਰ ਦੇ ਮੁੱਖ ਦਰਵਾਜ਼ੇ ਤੋਂ ਬਾਹਰ ਸਾਨੂੰ ਜ਼ਿਆਦਾਤਰ ਹਰਿਆਲੀ ਦਿਖਾਈ ਦਿੰਦੀ ਹੈ ਤਾਂ ਇਹ ਸ਼ੁਭ ਸੰਕੇਤ ਇਸ ਪ੍ਰਕਿਰਤੀ ਦੁਆਰਾ ਸਾਨੂੰ ਦਿੱਤਾ ਜਾਂਦਾ ਹੈ ਜੀ। ਅਗਲਾ ਸੰਕੇਤ ਸੰਗਤ ਜੀ, ਜੋ ਕਿ ਸਾਨੂੰ ਬਹੁਤ ਘੱਟ ਸੰਗਤਾਂ ਨੂੰ ਮਿਲਦਾ ਹੈ ਅਤੇ ਜਿਹੜੀਆਂ ਵੀ ਸੰਗਤਾਂ ਨੂੰ ਇਹ ਸੰਕੇਤ ਮਿਲਦਾ ਹੈ ਉਹਨਾਂ ਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਵੀ ਅਨੁਮਾਨ ਨਹੀਂ ਲੱਗਦਾ ਕਿ ਇਹ ਕਿਉਂ ਹੋਇਆ ਹੈ। ਸੰਗਤ ਜੀ, ਜੇਕਰ ਰਾਹ ਜਾਂਦੇ ਤੁਹਾਡੇ ਉੱਪਰ ਕੋਈ ਪੰਛੀ ਬੈਠ ਕਰ ਦਿੰਦਾ ਹੈ ਤਾਂ ਇਹ ਸੰਕੇਤ ਸਾਡੀਆਂ ਪੁਰਾਣੀਆਂ ਬਿਮਾਰੀਆਂ ਨੂੰ ਦੂਰ ਹੋਣ ਦਾ ਮਿਲਦਾ ਹੈ ਜੀ। ਭਾਵ ਕਿ ਇਸ ਸੰਕੇਤ ਤੋਂ ਬਾਅਦ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਬਹੁਤ ਜਲਦ ਸਾਡੀਆਂ ਪੁਰਾਣੀਆਂ ਬਿਮਾਰੀਆਂ ਸਾਡਾ ਸਰੀਰ ਛੱਡ ਦੇਣਗੀਆਂ ਜੀ। ਪਰ ਸੰਗਤ ਜੀ, ਜ਼ਿਆਦਾਤਰ ਇਸ ਨੂੰ ਸਿਰਫ ਇੱਕ ਮਖੌਲ ਦੀ ਤਰ੍ਹਾਂ ਹੀ ਲਿਆ ਜਾਂਦਾ ਹੈ। ਇਸੇ ਨਾਲ ਹੀ ਜੇਕਰ ਤੁਹਾਡੇ ਘਰ ਵਿੱਚ ਚਮਗਾਦੜ ਆਪਣਾ ਰਹਿਣ ਬਸੇਰਾ ਬਣਾ ਲੈਂਦੇ ਹਨ, ਇਹ ਵੇਦਾਂ ਅਨੁਸਾਰ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ, ਕਿਉਂਕਿ ਚਮਗਾਦੜ ਹਮੇਸ਼ਾ ਰਾਤ ਨੂੰ ਹੀ ਨਿਕਲਦੇ ਹਨ ਅਤੇ ਇਹ ਜਿਹੜੇ ਵੀ ਘਰ ਆਪਣਾ ਰਹਿਣ ਬਸੇਰਾ ਬਣਾਉਂਦੇ ਹਨ ਉਸ ਘਰੋਂ ਨਕਾਰਾਤਮਕ ਸ਼ਕਤੀ ਨੂੰ ਖਤਮ ਕਰ ਦਿੰਦੇ ਹਨ। ਸੰਗਤ ਜੀ, ਅਗਲਾ ਸੰਕੇਤ ਕਿ ਜੇਕਰ ਸਵੇਰੇ ਸਵੇਰੇ ਤੁਹਾਡਾ ਮਨ ਦੁੱਧ ਪੀਣ ਨੂੰ ਜਾਂ ਦਹੀਂ ਖਾਣ ਨੂੰ ਕਰਦਾ ਹੈ ਤਾਂ ਇਹ ਸਾਡੇ ਪਰਿਵਾਰ ਲਈ ਬੜਾ ਸ਼ੁਭ ਸੰਕੇਤ ਹੁੰਦਾ ਹੈ ਜੀ।
ਇਸ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਸਾਡਾ ਸਰੀਰ ਅਤੇ ਮਨ ਨਕਾਰਾਤਮਕ ਸ਼ਕਤੀ ਨੂੰ ਤਿਆਗ ਰਿਹਾ ਹੈ ਅਤੇ ਪੋਜ਼ੀਟਿਵ ਐਨਰਜੀ ਨੂੰ ਧਾਰਨ ਕਰਨ ਲਈ ਤਿਆਰ ਬੈਠਾ ਹੈ ਜੀ। ਸੰਗਤ ਜੀ, ਜੇਕਰ ਤੁਹਾਨੂੰ ਰਾਤ ਨੂੰ ਟੁੱਟਿਆ ਹੋਇਆ ਤਾਰਾ ਵੀ ਦਿਖਾਈ ਦਿੰਦਾ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਤੁਹਾਡੀ ਮੰਗੀ ਹੋਈ ਮਨੋਕਾਮਨਾ 30 ਦਿਨਾਂ ਦੇ ਵਿੱਚ ਵਿੱਚ ਪੂਰੀ ਹੋ ਜਾਵੇਗੀ। ਅਗਲਾ ਸੰਕੇਤ ਸੰਗਤ ਜੀ, ਜੇਕਰ ਤੁਸੀਂ ਕਿਸੇ ਵੀ ਜਗ੍ਹਾ ਤੇ ਜਾਣ ਦੀ ਤਿਆਰੀ ਵਿੱਚ ਹੋ ਅਤੇ ਬਾਅਦ ਵਿੱਚ ਤੁਹਾਨੂੰ ਯਾਦ ਆਵੇ ਕਿ ਮੈਂ ਘਰ ਵਿੱਚ ਕੁਝ ਭੁੱਲ ਗਿਆ ਹਾਂ, ਤਾਂ ਇਹ ਤੁਹਾਡੇ ਬੁਰੇ ਸਮੇਂ ਨੂੰ ਟਾਲ ਦਿੰਦਾ ਹੈ। ਇਸ ਕਰਕੇ ਜੇਕਰ ਤੁਸੀਂ ਘਰੋਂ ਤੁਰਦੇ ਸਮੇਂ ਕੋਈ ਵੀ ਚੀਜ਼ ਆਪਣੇ ਘਰ ਵਿੱਚ ਹੀ ਭੁੱਲ ਜਾਂਦੇ ਹੋ ਤਾਂ ਇਹ ਵੀ ਤੁਹਾਡੇ ਲਈ ਇੱਕ ਚੰਗਾ ਸੰਕੇਤ ਹੀ ਮੰਨਿਆ ਜਾਂਦਾ ਹੈ। ਕਈ ਵਾਰ ਸੰਗਤ ਜੀ ਕੀ ਹੁੰਦਾ ਹੈ ਕਿ ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਤਾਂ ਸਾਨੂੰ ਅਜਿਹੀਆਂ ਵਸਤੂਆਂ ਰਸਤੇ ਵਿੱਚ ਦਿਖਾਈ ਦੇ ਦਿੰਦੀਆਂ ਹਨ, ਜਿਵੇਂ ਕਿ ਘੋੜੇ ਦੇ ਪੈਰ ਦੀ ਨਾਲ ਜਾਂ ਕੋਈ ਰਸਤੇ ਵਿੱਚ ਡਿੱਗਿਆ ਹੋਇਆ ਨਾਰੀਅਲ ਜਾਂ ਕੋਈ ਲਾਲ ਰੰਗ ਦੀ ਚੁੰਨੀ, ਜੋ ਕਿ ਇਸ ਗੱਲ ਵਿੱਚ ਇਸ਼ਾਰਾ ਕਰਦੇ ਹਨ ਕਿ ਤੁਹਾਡਾ ਚੰਗਾ ਸਮਾਂ ਆਉਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਜੀ। ਇਸ ਦੇ ਨਾਲ ਹੀ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਆਸ-ਪਾਸ ਤੁਹਾਨੂੰ ਜ਼ਿਆਦਾਤਰ ਕੀੜੇ ਦਿਖਾਈ ਦਿੰਦੇ ਹਨ ਤਾਂ ਇਹ ਵੀ ਇੱਕ ਪ੍ਰਕਿਰਤੀ ਦੁਆਰਾ ਬਹੁਤ ਚੰਗਾ ਸੰਕੇਤ ਮੰਨਿਆ ਜਾਂਦਾ ਹੈ, ਕਿਉਂਕਿ ਸੰਗਤ ਜੀ ਜ਼ਿਆਦਾਤਰ ਕੀੜੇ ਖੇਤਾਂ ਵਿੱਚ ਜਾਂ ਕਿਸੇ ਖੁੱਲ੍ਹੀ ਜਗ੍ਹਾ ਤੇ ਹੀ ਦਿਖਾਈ ਦਿੰਦੇ ਹਨ। ਪਰ ਜੇਕਰ ਉਹ ਤੁਹਾਡੇ ਘਰ ਦੇ ਆਸ-ਪਾਸ ਜਾਂ ਤੁਹਾਡੇ ਘਰੇ ਜ਼ਿਆਦਾਤਰ ਕੀੜੀਆਂ ਦਿਖਾਈ ਦਿੰਦੀਆਂ ਹਨ ਤਾਂ ਇਹ ਵੀ ਪ੍ਰਕਿਰਤੀ ਦੁਆਰਾ ਇੱਕ ਬਹੁਤ ਚੰਗਾ ਸੰਕੇਤ ਮੰਨਿਆ ਜਾਂਦਾ ਹੈ, ਕਿਉਂਕਿ ਕੀੜੇ ਹਮੇਸ਼ਾ ਹੀ ਜਿਹੜੇ ਘਰ ਦੇ ਆਸ-ਪਾਸ ਜਾਂ ਕੀੜੀਆਂ ਜਿਹੜੇ ਘਰ ਦੇ ਆਸ-ਪਾਸ ਜ਼ਿਆਦਾਤਰ ਰਹਿੰਦੀਆਂ ਹਨ, ਉਹ ਉਸ ਘਰ ਵਿੱਚੋਂ ਸਭ ਤੋਂ ਮਾੜੀ ਸ਼ਕਤੀ ਨੂੰ ਆਪਣੇ ਅੰਦਰ ਧਾਰਨ ਕਰ ਲੈਂਦੀਆਂ ਹਨ ਅਤੇ ਸਾਡੇ ਦੁੱਖਾਂ ਨੂੰ ਹਰਨ ਵਿੱਚ ਸਾਡੀ ਮਦਦ ਕਰਦੀਆਂ ਹਨ। ਇਸ ਕਰਕੇ ਸੰਗਤ ਜੀ, ਇਸ ਤਰ੍ਹਾਂ ਦੇ ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਸੰਕੇਤ ਮਿਲ ਰਹੇ ਹਨ ਤਾਂ ਤੁਹਾਨੂੰ ਖੁਸ਼ ਹੋ ਜਾਣਾ ਚਾਹੀਦਾ ਹੈ, ਕਿਉਂਕਿ ਬਹੁਤ ਜਲਦ ਤੁਹਾਡੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਹਨ ਜੀ।